ਜਿੱਤਦੇ ਉਹੀ ਆ ਜਿਹੜੇ ਸ਼ਤਰੰਜ ਦੇ ਖਿਡਾਰੀ ਹੁੰਦੇ ਆ। ਉਹ ਬਹੁਤ ਹੌਲੀ ਤੇ ਬੜਾ ਲੰਮਾ ਸਮਾਂ ਖੇਡਣੀ ਪੈਂਦੀ ਹੈ, ਫੇਰ ਜਿੱਤਿਆ ਜਾਂਦਾ। ਅਸੀਂ ਸ਼ਤਰੰਜ ਦੇ ਨਹੀਂ, ਅਸੀਂ ਹਵਾ ਦੇ ਬੁੱਲਿਆਂ ਦੇ ਖਿਡਾਰੀ ਆ। ਹੁਣ ਜਥੇਦਾਰ ਦਾ ਰੌਲਾ ਪਿਆ, ਜਥੇਦਾਰ ਦੇ ਹੱਕ 'ਚ ਹੋ ਗਏ, ਵਿਰੋਧ 'ਚ ਹੋ ਗਏ। ਫਿਰ ਹੋਰ ਕਿਸੇ ਦਾ ਰੌਲਾ ਪਊ, ਅਸੀਂ ਉਹਦੇ ਹੱਕ 'ਚ ਹੋ ਜਾਵਾਂਗੇ, ਉਹਦੇ ਵਿਰੋਧ 'ਚ ਹੋ ਜਾਵਾਂਗੇ। ਸਾਡਾ ਤਾਂ ਹਫ਼ਤੇ ਬਾਅਦ ਮੁੱਦਾ ਬਦਲਿਆ ਰਹਿੰਦਾ ਗਾ, ਅਸੀਂ ਕਿਹੜੀਆਂ ਲੜਾਈਆਂ ਜਿੱਤਣੀਆਂ ਨੇ। ਬਾਬਾ, ਅੱਜ ਛੇ ਜੂਨ ਆ, ਅਕਾਲ ਤਖਤ ਦਾ ਜਥੇਦਾਰ ਕਹਿੰਦੇ ਵੀ ਸੰਦੇਸ਼ ਨਹੀਂ ਦੇਊਗਾ। ਉਹਨੇ ਬਾਬੇ ਧੁੰਮੇ ਦੀ ਮੰਨ ਲਈ। ਫਿਰ ਬਾਬਾ ਧੁੰਮਾ ਤਾਂ ਬੜਾ ਉਲਟ ਚੱਲ ਰਿਹਾ ਗਾ, ਜਮਾਂ ਜਿਵੇਂ ਆਰ ਐਸ ਐਸ ਬੀਜੇਪੀ ਦੇ ਕਹਿਣ ਤੇ ਹੋਵੇ। ਅਸਲ 'ਚ ਰੌਲਾ ਬਾਬੇ ਧੁੰਮੇ ਦਾ ਜਥੇਦਾਰ ਨਾਲ ਕਾਹਨੂੰ ਆ, ਉਹਦਾ ਰੌਲਾ ਤਾਂ ਅਸਲ ਢੱਡਰੀਆਂ ਵਾਲੇ ਨਾਲ ਆ, ਜਿਹੜਾ ਵੀ ਉਹਨੂੰ ਉੱਥੇ ਤੁਹਾਨੂੰ ਪਤਾ ਵੀ ਮਾਫੀ ਦੇ ਕੇ ਦੀਵਾਨ ਉਹਨਾਂ ਦੇ ਖੋਲ੍ਹੇ ਆਗੇ। ਅਸਲ 'ਚ ਰੌਲੇ ਇਹਨਾਂ ਦੇ ਆਪਸ 'ਚ ਆ ਗਏ ਤੇ ਇਹਨਾਂ ਨੇ ਛੇ ਜੂਨ ਦਾ ਦਿਨ ਤੇ ਆ ਕੇ ਉਹ ਕਰ ਲਿਆ। ਹੂੰ ਬਾਕੀ ਜਿਹੜੇ ਧੁੰਮੇ ਨੂੰ ਕਹਿੰਦੇ ਵੀ ਇਹ ਬੀਜੇਪੀ ਦਾ, ਆਰਐਸਐਸ ਦਾ, ਸਾਡੇ ਨਾਲ ਜਿਹਦੇ ਨਾਲ ਵਿਚਾਰ ਨਾ ਮਿਲਣ ਉਹਨੂੰ ਅਸੀਂ ਐਂ ਕਰਦੇ ਹਾਂ ਜੀ ਇਹ ਏਜੰਸੀਆਂ ਦਾ ਗਾ, ਇਹ ਬੀਜੇਪੀ ਦਾ ਗਾ। ਐਂ ਪਹਿਲਾਂ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਕਹਿੰਦੇ ਹੁੰਦੇ ਸੀ ਵੀ ਇਹ ਏਜੰਸੀਆਂ ਦਾ ਬੰਦਾ ਜੀ, ਇਹ ਸਰਕਾਰੀ ਬੰਦਾ ਗਾ। ਹੂੰ ਤੇ ਹੁਣ ਉਹ ਪ੍ਰਵਾਨ ਹੋ ਗਿਆ। ਆਪਾਂ ਤੁਹਾਨੂੰ ਪਹਿਲਾਂ ਵੀ ਨਹੀਂ ਸੀ ਮਾੜਾ ਆਖਿਆ, ਪਤਾ ਸੀਗਾ ਵੀ ਇਹ ਕੁਛ ਇਹਨਾਂ ਦਾ ਆਪਸ ਚ ਰੌਲਾ ਯਾਰ, ਹੋਰ ਕੁਛ ਨਹੀਂ। ਗੱਲ ਤਾਂ ਤੇਰੀ ਸੱਚ ਆ। ਇਹ ਤੋਂ ਪਹਿਲਾਂ ਇਹ ਅੰਮ੍ਰਿਤਪਾਲ ਨੂੰ ਬੀਜੇਪੀ ਦਾ ਕਹਿੰਦੇ ਸੀਗੇ, ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਆਰਐਸਐਸ ਦਾ, ਏਜੰਸੀਆਂ ਦਾ ਬੰਦਾ ਕਹਿੰਦੇ ਸੀਗੇ। ਇਹ ਤਾਂ ਜਦੋਂ ਕਿਸੇ ਨੂੰ ਵਿਰੋਧ ਕਰਨਾ ਹੋਵੇ, ਸਹੀ ਗੱਲ ਆ, ਉਹਨੂੰ ਆਰਐਸਐਸ ਬੀਜੇਪੀ ਦਾ ਬਣਾ ਦਿੰਦੇ ਹੈਗੇ। ਠੀਕ ਆ। ਹੂੰ ਇੱਕ ਗੱਲ ਹੋਰ ਆ ਗਈ ਵੀ ਜਿਹੜੇ ਆਪਣੇ ਆਹ ਹਰਪ੍ਰੀਤ ਸਿੰਘ ਜੀ ਜਥੇਦਾਰ ਸੀਗੇ ਤੋਂ ਪਹਿਲਾਂ, ਉਹਨੂੰ ਦਮਦਮਾ ਸਾਹਿਬ ਤੋਂ ਅਕਾਲੀ ਫੂਲਾ ਸਿੰਘ ਦਾ ਅਵਾਰਡ ਦਿੱਤਾ ਸੀ। ਵਿਦੇਸ਼ਾਂ ਦੇ ਵਿੱਚ ਵੀ ਅਕਾਲੀ ਫੂਲਾ ਸਿੰਘ ਦਾ ਅਵਾਰਡ ਦਿੱਤਾ। ਜਿੱਦੇ ਉਹਨੂੰ ਜਥੇਦਾਰੀ ਤੋਂ ਹਟਾਇਆ, ਉਹਦੇ ਬੀਜੇਪੀ ਦਾ ਅਵਾਰਡ ਦੇਤਾ ਉਹਨੂੰ। ਸਾਡੇ ਤਾਂ ਉਹ ਗੱਲ ਆ ਗਈ ਕੌਮ ਦੀ, ਕਹਿੰਦੇ ਆਉਂਦੇ ਜਥੇਦਾਰ ਨੂੰ ਘੋੜੇ ਤੇ ਲੈ ਕੇ ਆਉਂਦੇ ਆ, ਜਾਂਦੇ ਨੂੰ ਗਧੇ ਤੇ ਬਿਠਾ ਦਿੰਦੇ ਹੈਗੇ। ਆਹੀ ਜਥੇਦਾਰ ਜਿਹਦੇ ਪਿੱਛੇ ਤੁਸੀਂ ਲੜਦੇ ਪਏ ਹੋ, ਜਿੱਦੇ ਇਹਨੂੰ ਗੱਦੀ ਤੋਂ ਲਾਹਿਆ, ਇਹ ਸ਼੍ਰੋਮਣੀ ਕਮੇਟੀ ਦੇ ਵਿਰੁੱਧ ਬੋਲੂਗਾ, ਇਹ ਅਕਾਲੀ ਦਲ ਵਿਰੁੱਧ ਬੋਲੂਗਾ, ਕਿਉਂ ਤੈਨੂੰ ਇਹਨੂੰ ਭੇਜਤਾ। ਤੇ ਜਿਹੜੇ ਆਪਾਂ ਹੋਵਾਂਗੇ, ਜਿਹੜੇ ਇਹਨੂੰ ਅਕਾਲੀ ਫੂਲਾ ਸਿੰਘ ਕਹਿੰਦੇ ਆ, ਆਪਾਂ ਇਹਨੂੰ ਬੀਜੇਪੀ ਦਾ ਦੱਲਾ ਆਖਾਂਗੇ। ਹੂੰ ਹਰਪ੍ਰੀਤ ਨੂੰ ਕਹਿੰਦੇ ਨਹੀਂ, ਹਰਪ੍ਰੀਤ ਸਿੰਘ ਜਥੇਦਾਰ ਨੂੰ। ਮੈਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੀ ਫੇਸਬੁੱਕ ਤੇ ਇੱਕ ਪੋਸਟ ਪਾਈ ਸੀ, ਮੈਂ ਜਿਹਨੂੰ ਅਕਾਲੀ ਫੂਲਾ ਸਿੰਘ ਦਾ ਅਵਾਰਡ ਦਿੰਦੇ ਹੋ, ਕੱਲ੍ਹ ਨੂੰ ਆਰਐਸਐਸ ਦਾ ਅਵਾਰਡ ਨਾ ਦੇ ਦਿਓ ਇਹਨੂੰ। ਦੇਤਾ ਨਾ। ਇਹਨੇ ਸਾਡੇ ਮਨਾਂ ਦੇ ਵਿੱਚ ਗੁੱਸੇ ਭਰੇ ਹੋਏ ਸੀ, ਭੜਾਸ। ਹੁਣ ਸਾਨੂੰ ਚੁਰਾਸੀ ਕੋਈ ਯਾਦ ਨਹੀਂ। ਪਹਿਲਾਂ ਦੇਖੋ ਜੀ, ਇੱਕ ਜੂਨ ਆ ਜਾਂਦੀ, ਪੋਸਟਾਂ ਸੋਸ਼ਲ ਮੀਡੀਆ ਤੇ, ਰੀਲਾਂ, ਵੀਡੀਓ ਸਾਰੀਆਂ ਚੁਰਾਸੀ ਦੀਆਂ ਆਉਂਦੀਆਂ। ਐਤਕੀ ਘਟ ਗਈਆਂ ਨਾ, ਐਤਕੀ ਆਪਣੇ ਰੌਲਿਆਂ ਦੀਆਂ। ਅੰਮ੍ਰਿਤਪਾਲ ਕੌਣ ਆ?
ਜਿਹੜੇ ਅੰਮ੍ਰਿਤਪਾਲ ਦਾ ਵਿਰੋਧ ਕਰਦੇ ਆ, ਜਿਹੜੇ ਅੰਮ੍ਰਿਤਪਾਲ ਨੂੰ ਪਸੰਦ ਨਹੀਂ ਕਰਦੇ, ਕਹਿੰਦੇ ਆ ਨਾ ਵੀ ਬੀਜੇਪੀ ਦਾ ਬੰਦਾ ਗਾ, ਹੈਂ। ਇਹੀ ਹੁੰਦਾ ਜਿਹੜਾ ਸਾਨੂੰ ਪਸੰਦ ਨਹੀਂ ਨਾ, ਉਹਦੇ ਉੱਤੇ ਅਸੀਂ ਠੱਪਾ ਗਦਾਰ ਦਾ, ਬੀਜੇਪੀ ਦਾ ਲਾ, ਹੈਂ। ਇਹ ਸਾਡਾ ਇੱਕ ਭੜਾਸ ਕੱਢਣ ਦਾ ਤਰੀਕਾ। ਹੂੰ ਤੇ ਬਸ ਇਹ ਤਾਂ ਰੌਲੇ ਚੱਲਦੇ ਰਹਿਣੇ ਆ। ਜਥੇਦਾਰ ਕਿਹਦਾ? ਸ਼੍ਰੋਮਣੀ ਕਮੇਟੀ ਨੇ ਲਾਇਆ ਹੈ ਸਰਬਸੰਮਤੀ ਦੇ ਨਾਲ। ਅਕਾਲੀ ਦਲ ਦੀ ਸ਼੍ਰੋਮਣੀ ਕਮੇਟੀ ਜਿੱਤੀ ਹੋਈ ਆ। ਆ ਸਤਾਈ ਚ ਵੋਟਾਂ ਆ ਜਾਣਗੇ, ਅਕਾਲ ਤਖਤ ਦੇ ਜਥੇਦਾਰ ਨੇ ਅੰਮ੍ਰਿਤਪਾਲ ਦੇ ਹੱਕ 'ਚ ਬਿਆਨ ਨਹੀਂ ਦੇਣਾ, ਨਹੀਂ ਦੇ ਸਕਦਾ ਉਹ, ਉਹਦਾ ਅਕਾਲੀ ਦਲ ਦੇ ਹੱਕ 'ਚ ਦੇਊਗਾ। ਫਿਰ ਜਿੰਨੇ ਵਿਦੇ ਦੇਸਾਂ ਵਿਦੇਸ਼ਾਂ 'ਚ ਬੈਠੇ ਆ ਜਾਂ ਪੰਜਾਬ 'ਚ ਅੰਮ੍ਰਿਤਪਾਲ ਨੂੰ ਭਾਈ ਨੂੰ ਚਾਹੁਣ ਵਾਲੇ ਆ, ਉਹੀ ਇਹ ਜਥੇਦਾਰ ਨੂੰ ਕਹਿਣਗੇ ਆਰ ਐਸ ਐਸ ਦਾ, ਇਹ ਲਿਫਾਫੇ 'ਚੋਂ ਨਿਕਲਿਆ ਹੋਇਆਗਾ, ਇਹ ਅਕਾਲੀ ਦਲ ਦਾ ਨੌਕਰ ਆਗਾ, ਹੈਂ। ਅੱਜ ਹੀ ਸਮਝ ਲਓ ਭਾਈ, ਇਹ ਉਹਨਾਂ ਦਾ ਹੀ ਆਪਣਾ ਨੀਗਾ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਇਹ ਕੌਮ ਦੀਆਂ ਲੜਾਈਆਂ ਕਾਹਨੂੰ ਲੜਦੇ, ਆਪਣੀ ਜਥੇਬੰਦੀ ਨੂੰ ਵੱਡਾ ਕਰਨ ਦੇ ਲਈ, ਆਪਣੇ ਧੜੇ ਨੂੰ ਵੱਡਾ ਕਰਨ ਦੇ ਲਈ, ਆਪਣੇ ਆਪ ਨੂੰ ਵੱਡਾ ਕਰਕੇ ਚੌਧਰ ਪ੍ਰਾਪਤ ਕਰਨ ਦੀ ਲੜਾਈ ਲੜ ਰਿਹਾ। ਕੌਮ ਦੀ ਲੜਾਈ ਕੌਣ ਲੜਦਾ? ਸਾਡੇ ਰੌਲੇ ਵੀ ਆਪਸ 'ਚ, ਗੱਲ ਤੇਰੀ ਸੱਚੀ ਆ, ਸਾਡੇ ਰੌਲੇ ਆ ਚੌਧਰ ਦੇ, ਆਪਣੀ ਜਥੇਬੰਦੀ ਨੂੰ ਵੱਡਾ ਕਰਨ ਦੇ। ਇਹੀ ਕਿਸਾਨ ਆਗੂਆਂ 'ਚ ਉਹ ਕਹਿੰਦੇ, ਉਹਨਾਂ 'ਚ ਵੀ ਆਪਸ 'ਚ ਲੜਾਈ ਕਾਹਦੀ ਵੀ ਮੇਰੀ ਜਥੇਬੰਦੀ ਵੱਡੀ ਆ। ਇਹੀ ਸਿੱਖ ਜਥੇਬੰਦੀਆਂ 'ਚ ਹਰ ਇੱਕ ਜਥੇਬੰਦੀ ਕਹਿੰਦੀ ਵੀ ਅਸੀਂ ਵੱਡੇ ਆ, ਦੂਜਿਆਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਆ।